ਇੱਕ ਪਾਸੇ Central G S T ਦੀਆਂ ਟੀਮਾਂ ਦੇ ਵੱਲੋਂ ਥਾਂ-ਥਾਂ ਤੇ ਰੇਡ ਕੀਤੀ ਜਾ ਰਹੀ ਹੈ, ਉੱਥੇ ਹੀ Mandi Gobindgarh ਦੇ ਵਿੱਚ ਇੱਕ ਪਾਸੇ ਤਾਂ Central G S T ਦੀ ਟੀਮ ਨੇ ਮਾਧਵ ਗਰੁੱਪ ਤੇ ਰੇਡ ਚਲਾਈ ਹੋਈ ਹੈ, ਪਰ ਦੂਜੇ ਪਾਸੇ State G S T ਵਿਭਾਗ ਦੀਆਂ ਟੀਮਾਂ ਵੀ ਹਰਕਤ ਦੇ ਵਿੱਚ ਆ ਗਈਆਂ ਨੇ। State G S T ਵਿਭਾਗ ਦੀਆਂ ਮੋਬਾਈਲ ਟੀਮਾਂ ਨੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। Mandi Gobindgarh ਦੀਆਂ ਕਈ ਸਟੀਲ ਫਰਮਾਂ ਦੇ ਉੱਤੇ State G S T ਵਿਭਾਗ ਨੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ, ਜਿਸ ਨੂੰ ਲੈ ਕੇ ਸਾਰੇ ਵਪਾਰੀਆਂ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਬਣ ਗਿਆ। ਹਰ ਵਪਾਰੀ ਨੂੰ ਚਿੰਤਾ ਪੈ ਗਈ ਹੈ ਕਿ ਕਿਤੇ G S T ਵਿਭਾਗ ਦੀ ਕੋਈ ਕਾਰਵਾਈ ਉਹਨਾਂ ਤੇ ਨਾ ਹੋ ਜਾਏ। ਦਰਅਸਲ State G S T ਟੀਮਾਂ ਦਾ ਇਹ ਕਹਿਣਾ ਹੈ ਕਿ ਲਗਾਤਾਰ ਟੈਕਸ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਜਿਸ ਕਰਕੇ State G S T ਵਿਭਾਗ ਦਾ ਮਾਲੀਆ ਦਿਨੋਂ ਦਿਨ ਘਟਦਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ State G S T ਦੇ Mobile Wing ਨੇ ਆਪਣੀਆਂ ਅਲੱਗ-ਅਲੱਗ ਫੈਕਟਰੀਆਂ ਦੇ ਵਿੱਚ ਜਾ ਕੇ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਜੇਕਰ ਕੋਈ ਕਿਤੇ ਗੜਬੜੀ ਲੱਗਦੀ ਹੈ ਤਾਂ ਉੱਥੇ ਮੋਟੇ ਜੁਰਮਾਨੇ ਵੀ ਲਗਾਏ ਜਾ ਰਹੇ ਨੇ। Mandi Gobindgarh, ਜਿਸ ਨੂੰ ਸਟੀਲ ਅਤੇ ਲੋਹੇ ਦਾ ਹੱਬ ਕਿਹਾ ਜਾਂਦਾ ਹੈ, ਉੱਥੇ ਇਸ ਸਮੇਂ ਸਾਰੇ ਕਾਰੋਬਾਰੀਆਂ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ, ਕਿਉਂਕਿ ਪਹਿਲਾਂ Central ਅਤੇ ਹੁਣ State G S T ਵਿਭਾਗ ਦੀਆਂ ਟੀਮਾਂ ਨੇ ਹਰੇਕ ਫੈਕਟਰੀ ਦੇ ਵਿੱਚ ਜਾ ਕੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਹੁਣ ਇਸ ਦਾ ਨਤੀਜਾ ਕੀ ਨਿਕਲੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਦੱਸ ਦਈਏ ਕਿ ਕਾਰੋਬਾਰੀ G S T ਵਿਭਾਗ ਦੀਆਂ ਟੀਮਾਂ ਤੋਂ ਬੇਹੱਦ ਪਰੇਸ਼ਾਨ ਚੱਲ ਰਹੇ ਨੇ ਅਤੇ ਕਈ ਕਈ ਥਾਵਾਂ ਤੇ G S T ਵਿਭਾਗ ਦੀਆਂ ਟੀਮਾਂ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕਾਰੋਬਾਰੀ ਇਕੱਠੇ ਹੋ ਕੇ ਉਹਨਾਂ ਦਾ ਵਿਰੋਧ ਵੀ ਕਰਦੇ ਨੇ। ਲੁਧਿਆਣਾ 'ਚ ਬੀਤੇ ਦਿਨ ਇੱਕ ਖਬਰ ਵੀ ਸਾਹਮਣੇ ਆਈ ਸੀ, ਜਿੱਥੇ G S T ਵਿਭਾਗ ਦੀ ਟੀਮ ਰੇਡ ਕਰਨ ਆਈ ਸੀ, ਪਰ ਉਹਨਾਂ ਨੂੰ ਉੱਥੋਂ ਦੌੜਾ ਦਿੱਤਾ ਗਿਆ, ਕਿਉਂਕਿ ਕਾਰੋਬਾਰੀਆਂ ਦੀ ਸੰਖਿਆ ਇੰਨੀ ਵੱਧ ਗਈ ਸੀ ਇੱਕ ਦੂਜੇ ਦੇ ਹੱਕ ਦੇ ਵਿੱਚ ਕਿ G S T ਦੀਆਂ ਟੀਮਾਂ ਨੂੰ ਉੱਥੋਂ ਵਾਪਸ ਮੁੜਨਾ ਪਿਆ। ਹੁਣ ਇਹ ਸਥਿਤੀ ਕਿੰਨੀ ਦੇਰ ਰਹੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। Bureau report, Janhetaishi.